ਨਗਰ ਕੌਂਸਲ ਗੁਰਾਇਆਂ ਦੀਆਂ ਚੋਣਾਂ ਨੂੰ ਲੈ ਕੇ ਗੁਰਾਇਆਂ ਦੇ ਵਾਰਡ ਨੰਬਰ 7 ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅੰਜੂ ਅਟਵਾਲ ਵੱਲੋਂ ਆਪਣੇ ਪੇਪਰ ਦਾਖਲ ਕਰਨ ਤੋਂ ਬਾਅਦ ਵਾਰਡ ਵਾਸੀਆਂ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਆਪਣੇ ਹੱਕ 'ਚ ਵੋਟਾਂ ਪਾਉਣ ਦੀ ਅਪੀਲ ਕੀਤੀ ਗਈ। ਇਸ ਮੌਕੇ ਵਾਰਡ ਵਾਸੀਆਂ ਨੇ ਕਿਹਾ ਕਿ ਕਰੋਨਾ ਸਮੇਂ ਦੌਰਾਨ ਲੱਗੇ ਲਾਕਡਾਊਨ ਮੌਕੇ ਸੰਜੇ ਅਟਵਾਲ ਵੱਲੋਂ ਵਾਰਡ ਵਾਸੀਆਂ ਦੀ ਕਾਫੀ ਮਦਦ ਕੀਤੀ ਗਈ ਸੀ ਅਤੇ ਹਰ ਤਰ੍ਹਾਂ ਦੀ ਸਹੂਲਤ ਉਹਨਾਂ ਦੇ ਘਰ ਤੱਕ ਪਹੁੰਚਾਈ ਗਈ ਸੀ। ਉਹਨਾਂ ਕਿਹਾ ਕਿ ਪਹਿਲਾਂ ਦੀ ਤਰ੍ਹਾਂ ਇਸ ਵਾਰ ਵੀ ਉਹ ਆਪਣਾ ਇੱਕ ਇੱਕ ਕੀਮਤੀ ਵੋਟ ਅੰਜੂ ਅਟਵਾਲ ਦੇ ਹੱਕ ਵਿੱਚ ਪਾ ਕੇ ਅੰਜੂ ਅਟਵਾਲ ਨੂੰ ਕਾਮਯਾਬ ਕਰਨਗੇ।
ਮੈਂ ਅੰਜੂ ਅਟਵਾਲ, ਮੈਂ ਵਾਰਡ ਨੰਬਰ 7 ਤੋਂ ਕੈਂਡੀਡੇਟ ਆਮ ਆਦਮੀ ਪਾਰਟੀ। ਅੱਜ ਮੈਂ ਸਾਡੇ ਫਾਰਮ ਭਰ ਹੋਏ ਆ ਤੇ ਮੈਂ ਪਹਿਲਾਂ ਵੀ ਇਸ ਵਾਰਡ ਤੋਂ ਐਮਸੀ ਰਹੀ ਹਾਂ ਤੇ ਇਹਨਾਂ ਦਾ ਇਸ ਵਾਰਡ ਦਾ ਮੈਂ ਬਹੁਤ ਵਿਕਾਸ ਕੀਤਾ ਆ ਤੇ
ਕਿਹੜੇ ਕਿਹੜੇ ਕੰਮ ਕਰਾਏ ਤੁਸੀਂ?
ਇਸ ਵਾਰਡ ਵਿੱਚ ਜਿੱਦਾਂ ਕਿ ਸੜਕ, ਗਲੀਆਂ ਬਣਵਾਈਆਂ, ਆਰਓ ਲਗਵਾਇਆ, ਪਾਰਕ ਬਣਵਾਈ ਆ ਤੇ ਹੋਰ ਵੀ ਕਈ ਕੰਮ ਜਿਹੜੇ ਅਸੀਂ ਕਰਵਾਏ ਆ। ਤੇ ਆਉਣ ਵਾਲੇ ਟਾਈਮ ਵਿੱਚ ਜਿਹੜੇ ਮੇਰੇ ਸਪੋਰਟਰ ਆ, ਇਹਨਾਂ ਦੇ ਨਾਲ ਰਲ ਕੇ ਮੈਂ ਹੋਰ ਵੀ ਜਿਹੜੇ ਇਹਨਾਂ ਦੇ ਕੋਈ ਵਿਕਾਸ ਰਹਿੰਦਾ ਆ, ਉਹ ਜ਼ਰੂਰ ਕਰਾਂਗੇ।
ਕੀ ਵੋਟਰਾਂ ਨੂੰ ਕੀ ਅਪੀਲ ਕਰੋਗੇ?
ਵੋਟਰਾਂ ਨੂੰ ਮੈਂ ਇਹੀ ਅਪੀਲ ਕਰਦੀ ਆ ਕਿ ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਤੇ ਆਮ ਆਦਮੀ ਪਾਰਟੀ ਦੀ ਕੰਮ। ਮੈਂ ਆਪਣੇ ਵੋਟਰਾਂ ਨੂੰ ਅਪੀਲ ਕਰਦੀ ਹਾਂ ਕਿ 21 ਤਰੀਕ ਨੂੰ ਆਮ ਆਦਮੀ ਪਾਰਟੀ ਝਾੜੂ ਨੂੰ ਵੱਧ ਤੋਂ ਵੱਧ ਵੋਟ ਪਾ ਕੇ ਤੇ ਮੈਨੂੰ ਕਾਮਯਾਬ ਕਰੋ ਤੇ ਤਾਂ ਕਿ ਮੇਰੇ ਜਿਹੜੇ ਵੀ ਰਹਿੰਦੇ ਵਿਕਾਸ ਦੇ ਕੰਮ ਆ, ਉਹ ਮੈਂ ਤੁਹਾਡੇ ਕਰਾ ਸਕਾਂ।
ਅੱਜ ਵਾਰਡ ਨੰਬਰ 7 ਵਿੱਚੋਂ ਆਮ ਆਦਮੀ ਪਾਰਟੀ ਤੋਂ ਸ਼੍ਰੀਮਤੀ ਅੰਜੂ ਅਟਵਾਲ ਜੀ ਦੇ ਕਾਗਜ਼ ਭਰੇ ਗਏ। ਅਸੀਂ ਆਸ ਕਰਦੇ ਹਾਂ, ਜੋ ਉਮੀਦ ਆਮ ਆਦਮੀ ਪਾਰਟੀ ਨੇ ਸਾਡੇ ਤੋਂ ਲਵਾਈ ਆ, ਅਸੀਂ ਵੀ ਆਪਣੇ ਵਾਰਡ ਨੰਬਰ 7 ਤੋਂ ਪਹਿਲਾਂ ਤੋਂ ਵੀ ਕੌਂਸਲਰ ਆ। ਅਸੀਂ ਆਪਣੇ ਜਿੰਨੇ ਵਾਰਡ ਨੰਬਰ 7 ਦੇ ਵੋਟਰ ਆ, ਉਹਨਾਂ ਨੂੰ ਅਪੀਲ ਕਰਦੇ ਆ, ਸਾਡੇ ਕੰਮਾਂ ਨੂੰ ਦੇਖਦੇ ਹੋਏ ਇੱਕ ਵਾਰ ਸਾਨੂੰ ਇੱਕ ਵਾਰ ਫਿਰ ਮੌਕਾ ਦਿੱਤਾ ਜਾਵੇ। ਮੈਂ ਜੋ ਵੀ ਕੰਮ ਪੈਂਡਿੰਗ ਹੈਗਾ ਆ, ਉਹ ਤੁਰੰਤ ਤੁਰੰਤ ਤੋਂ ਤੁਰੰਤ ਕਰਾਉਂਗਾ।
ਵਾਰਡ 'ਚ ਪਹਿਲਾਂ ਤੁਸੀਂ ਕਿਹੜੇ ਕਿਹੜੇ ਕੰਮ ਕਰਾਏ?
ਦੇਖੋ ਜੀ, ਵਾਰਡ 'ਚੋਂ 35 ਤੋਂ 40 ਲੱਖ ਦੀ ਮੋਟਰ ਟਿਊਬਵੈੱਲ ਵਾਲੀ, ਜੋ ਸਾਡੇ ਵਾਰਡ ਵਿੱਚ ਪਾਣੀ ਦੀ ਨਿਕਾਸੀ ਘੱਟ ਹੋ ਗਈ ਸੀ, ਅਸੀਂ ਇੱਕ ਦੀ ਜਗ੍ਹਾ ਦੋ ਪੰਪ ਆ ਸਾਡੇ ਸਿਰਫ ਗੁਰਾਇਆਂ 'ਚ ਵਾਰਡ ਨੰਬਰ 7 'ਚ ਹੀ ਆ, ਜਿਹੜੀਆਂ ਪਾਣੀ ਪੀਣ ਵਾਲਾ ਟਿਊਬਵੈੱਲ ਆ, ਉਹ ਦੋ ਆ ਵਿਦ ਆਰਓ। ਅਤੇ ਜੋ ਵੀ ਵਾਰਡ ਦੀਆਂ ਸਾਰੀਆਂ ਸਮੱਸਿਆ, ਗਲੀਆਂ ਨਾਲੀਆਂ, ਇੱਕਦਮ ਟੋਟਲ ਕੋਈ ਗਲੀ ਬਣਾਉਣ ਵਾਲੀ ਨਹੀਂ ਛੱਡੀ। ਜਿਹੜੀਆਂ ਗਲੀਆਂ ਵੀ ਕੱਚੀਆਂ ਸੀ, ਸਾਰੀਆਂ ਵਾਰਡ ਦੀ ਡਿਵੈਲਪਮੈਂਟ ਹੋ ਚੁੱਕੀ ਹੈ।
ਵੋਟਰਾਂ ਨੂੰ ਕੀ ਅਪੀਲ ਕਰੋਗੇ?
ਵੋਟਰਾਂ ਨੂੰ ਅਪੀਲ ਕਰਦੇ ਆ ਜੀ, ਦੇਖੋ, ਮੈਂ ਉਹਨਾਂ ਦਾ ਬੱਚਾ ਆ। ਬਹੁਤ ਲੰਬੇ ਸਮੇਂ ਤੋਂ ਅਸੀਂ ਕੰਮ ਕਰਦੇ ਆ, 7 ਸਾਲ ਹੋ ਗਿਆ ਸਾਨੂੰ ਇਸ ਵਾਰਡ ਨੂੰ ਦੇਖਦੇ ਹੋਏ। ਕਰੋਨਾ ਦੇ ਵਿੱਚ ਜਿਹੜੇ ਪੁਰਾਣੇ ਹੁਣ ਕਾਂਗਰਸ ਨੇ ਕੈਂਡੀਡੇਟ ਦਿੱਤੇ ਆ, ਜੇ ਦੇਖੋ ਇਹਨਾਂ ਦਾ ਕੋਈ ਵੀ ਕਰੋਨਾ ਦੇ ਵਿੱਚ ਯੋਗਦਾਨ ਹੈਗਾ ਆ ਤਾਂ ਲੋਕ ਉਹਨਾਂ ਨੂੰ ਵੋਟ ਪਾ ਸਕਦੇ ਆ। ਜਿਹੜੇ ਅੱਜ ਕੈਂਡੀਡੇਟ ਬਣ ਕੇ ਆਏ ਨੇ, ਕਰੋਨਾ ਦੇ ਟਾਈਮ 'ਚ ਕਿਸੇ ਇਨਸਾਨ ਨੇ 7 ਸਾਲ ਹੋ ਗਏ ਇਸ ਵਾਰਡ ਦੀ ਮੇਰੇ ਤੋਂ ਇਲਾਵਾ ਪੁੱਛਗਿੱਛ ਨਹੀਂ ਕੀਤੀ, ਕੋਈ ਵਾਰਡ ਇੰਚਾਰਜ ਵੀ ਨਹੀਂ ਬਣ ਕੇ ਆਇਆ। ਨਹੀਂ ਤਾਂ ਸਾਡੇ ਕੋਲ ਫੈਮਲੀਆਂ ਖੜੀਆਂ, ਇਹਨਾਂ ਤੋਂ ਤੁਸੀਂ ਪੁੱਛ ਸਕਦੇ ਆ।
ਕੌਂਸਲ ਅੰਜੂ ਅਟਵਾਲ ਨੇ ਕਰੋਨਾ ਵਿੱਚ ਵੀ ਸਾਡੀ ਮਦਦ ਕੀਤੀ, ਜੋ ਵੀ ਸਾਡੀਆਂ ਜ਼ਰੂਰਤਾਂ ਸੀ ਪੂਰੀਆਂ ਕੀਤੀਆਂ, ਸਾਰੇ ਕੰਮ ਕਰਦੇ ਆ। ਅਸੀਂ ਹੁਣ ਵੀ ਉਹਨਾਂ ਦੇ ਨਾਲ ਆ, ਜ਼ਰੂਰ ਜਿੱਤੂਗੇ ਕਿਉਂਕਿ ਸਾਰੇ ਅਸੀਂ ਨਾਲ ਆ ਉਹਨਾਂ ਦੇ।
ਪਾਲ ਕੌਰ।
ਅੱਛਾ ਜੀ, ਕੀ ਕਹੋਗੇ ਅੰਜੂ ਅਟਵਾਲ ਬਾਰੇ?
ਉਹਨਾਂ ਬਾਰੇ ਅਸੀਂ ਕਹਾਂਗੇ, ਉਹਨਾਂ ਨੇ ਪਹਿਲਾਂ ਪਿਛਲੀ ਵਾਰੀ ਜਦੋਂ ਬਣੇ ਆ ਵੀ ਵਧੀਆ ਕੰਮ ਕੀਤੇ ਆ ਸਾਡੇ 7 ਨੰਬਰ ਵਾਰਡ ਦੇ ਵਿੱਚ। ਹੁਣ ਵੀ ਉਹਨਾਂ ਲਈ ਅਸੀਂ ਸਪੋਰਟ 'ਚ ਖੜੇ ਆ ਕਿ ਵਧੀਆ ਅੱਗੇ ਵੀ ਕੰਮ ਕਰਨ।
ਸ਼ਸ਼ੀ ਬਾਲਾ।
ਕੀ ਕਹੋਗੇ ਅੰਜੂ ਅਟਵਾਲ ਬਾਰੇ?
ਅਸੀਂ 7 ਨੰਬਰ ਵਾਰਡ ਦੇ, ਅਸੀਂ ਅੰਜੂ ਅਟਵਾਲ ਬਹੁਤ ਵਧੀਆ ਇਨਸਾਨ ਨੇ, ਬਹੁਤ ਵਧੀਆ ਕੰਮ ਕਰਦੇ ਆ। ਅੱਗੇ ਵੀ ਸਾਡੇ ਵਾਰਡ 'ਚ ਉਹੀ ਸੀ ਤੇ ਅਸੀਂ ਕਵਾਂਗੇ ਵੀ ਹੁਣ ਵੀ ਸਾਡੇ ਵਾਰਡ 'ਚ ਉਹੀ ਰਹਿਣ।
ਕੀ ਨਾਂ ਜੀ?
ਮੇਰਾ ਨਾਮ ਸਲਮਾ।
ਕਿਹੜਾ ਵਾਰਡ ਤੁਹਾਡਾ?
7 ਨੰਬਰ ਵਾਰਡ ਦੇ ਰਹਿਣ ਦੇ ਵਾਸੀ ਹਾਂ। ਅਸੀਂ ਸੰਜੇ ਅਟਵਾਲ ਨੂੰ ਵੋਟ ਪਾਵਾਂਗੇ ਤੇ ਉਹਨਾਂ ਨੂੰ ਜਿਤਾਵਾਂਗੇ।
ਹਰਦੇਵ ਕੌਰ।
ਅੱਛਾ ਜੀ।
ਅਸੀਂ ਵਾਰਡ ਨੰਬਰ 7 ਦੇ ਮੈਂਬਰ ਹਾਂ। ਅਸੀਂ ਵੀ ਝਾੜੂ ਆਮ ਆਦਮੀ ਪਾਰਟੀ ਨੂੰ ਵੱਧ ਤੋਂ ਵੱਧ ਵੋਟਾਂ ਦੇ ਕੇ ਜਿਤਾਵਾਂਗੇ।
ਠੀਕ।
ਅੰਜੂ ਅਟਵਾਲ ਜੀ ਨਾਲ ਆ। ਉਹਨਾਂ ਨੇ ਪਹਿਲਾਂ ਵੀ ਸਾਡੇ ਵਿਕਾਸ ਬਹੁਤ ਕੀਤੇ ਹੋਏ ਆ, ਮੁਹੱਲੇ ਦੇ ਬਹੁਤ ਚੰਗੇ ਕੰਮ ਕੀਤੇ ਹੋਏ ਆ। ਇਸ ਕਰਕੇ ਅਸੀਂ ਇਹਨਾਂ ਦੇ ਨਾਲ ਆ, ਸਾਡੇ ਪੂਰਾ ਮੁਹੱਲਾ ਇਹਨਾਂ ਦੇ ਨਾਲ।